ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤੋਕੜ ਆ ਤੇ ਇੱਕ ਗੱਭਣ ਆਗੀ, ਥੋੜੇ ਜਿਹੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿਵੇਂ ਰਿਹਾ ਬਾਈ ਪਿਛਲੀ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਮਤਲਬ ਕਿ ਰਿਸਪੌਂਸ ਰਿਹਾ ਬਾਈ ਆਪਣਾ, ਦੋ ਘੰਟੇ ਦੇ ਵਿੱਚ ਹੀ ਸੇਲ ਹੋ ਗਈ ਸੀਗੀ ਗਾਂ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਆਪਣਾ।
ਹੂੰ, ਠੀਕ ਆ। ਹੂੰ, ਠੀਕ ਹੈ ਵੀਰੇ।
ਹਾਂਜੀ, ਨੇੜੇ ਆਪਣਾ ਵੀਰੇ ਚਾਰ ਕਿਲੋਮੀਟਰ ਆਪਾਂ ਨੂੰ ਸੁਖਪੁਰਾ ਪੈਂਦਾ ਹੈਗਾ, ਤੇ ਸ਼ਹਿਰ ਤਪਾ ਵੀ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਹੀ ਪੈਂਦਾ ਹੈਗਾ।
ਨੇੜੇ ਪਿੰਡ ਆਪਣੇ ਕਿਹੜਾ ਰਹਿੰਦਾ? ਠੀਕ ਹੈ ਵੀਰੇ। ਠੀਕ ਆ।
ਹਾਂਜੀ, ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ।
ਮੋਬਾਈਲ ਨੰਬਰ ਬੋਲ ਦਿਓ ਆਪਣਾ। ਹੂੰ, ਠੀਕ ਆ।
ਹਾਂਜੀ
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਦਵਿੰਦਰ, ਇੱਧਰੋਂ ਹੀ ਸ਼ੁਰੂ ਕਰੀਏ।
ਹਾਂਜੀ ਵੀਰੇ,
ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਵੀਰੇ ਦੂਸਰਾ ਸੂਆ ਬੈਠ ਸੂੰਦੀ ਹੈਗੀ।
ਠੀਕ ਆ।
ਹਾਂਜੀ, ਇਹਦੇ ਸੱਤ ਤਰੀਕ ਨੂੰ ਮਤਲਬ ਪਰਸੋਂ ਨੂੰ ਦਿਨ ਪੂਰੇ ਨੇ, ਤੇ ਪਰ ਹਲੇ ਹਫਤਾ ਹੋਰ ਨਹੀਂ ਸੂੰਦੀ ਹੈਗਾ।
ਕਿੰਨੇ ਕੁ ਦਿਨ ਬਾਕੀ ਹੈ ਵੀਰੇ? ਠੀਕ ਆ। ਠੀਕ ਆ।
ਹਾਂਜੀ, ਮਤਲਬ
ਵੈਸੇ ਮਤਲਬ ਕਿ ਦਿਨਾਂ ਦੇ ਹਿਸਾਬ ਨਾਲ ਪਰਸੋਂ ਨੂੰ ਦਿਨ ਪੂਰੇ ਆ ਗਏ।
ਪੂਰੇ ਸੱਤ ਤਰੀਕ ਨੂੰ ਦੱਸਣ ਦੀ ਗੱਲ ਆ ਵੀ ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਆ, ਤੇ ਪਰ ਹਫਤਾ ਗਾਂ ਲੈ ਜੂਗੀ ਹਜੇ ਇਹ।
ਠੀਕ ਆ। ਠੀਕ ਆ ਵੀਰੇ।
ਹਾਂਜੀ ਹਾਂਜੀ, ਇਹਦਾ ਵੀਰੇ ਪਹਿਲਾਂ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਇਹਨੇ।
ਤੇ ਕੀ ਰਿਕਾਰਡ ਆ ਪਿਛਲੇ ਸੂਏ ਦਾ? ਠੀਕ ਆ।
ਹਾਂਜੀ, ਤੇਰਾਂ ਲੀਟਰ ਕੰਡੇ ਵਾਲਾ ਦੁੱਧ ਇਹਨੇ ਚੋਇਆ ਚਵਾਇਆ ਇਹਨੇ ਬਹਿੜ ਨੇ, ਤੇ ਇਸ ਵਾਰ ਉਮੀਦ ਆ ਵੀ ਪੰਦਰਾਂ ਕਿਲੋ ਦੇਊ, ਪਰ ਇਹ ਆਪਾਂ ਇਹ ਕਹਿੰਦੇ ਆ ਵੀ ਤੇਰਾਂ ਕਿਲੋ ਹੀ ਮੰਨ ਕੇ ਲੈ ਲਿਆ ਅਗਲਾ।
ਤੇਰਾਂ ਲੀਟਰ ਕੰਡੇ ਵਾਲਾ ਚਵਾਇਆ ਗਾ। ਠੀਕ ਆ। ਹੂੰ,
ਹਾਂ, ਪੰਦਰਾਂ ਦੇ ਕਰੀਬ ਦੁੱਧ ਦੇਣਾ ਇਹਨੇ ਬਹਿੜ ਨੇ।
ਠੀਕ ਆ ਵੀਰੇ। ਬਾਈ ਠੀਕ ਆ। ਬਾਈ ਕਹਿੰਦਾ ਵੀ ਉਮੀਦ ਵੱਧਦੀ ਆ।
ਹਜੇ ਕੱਚੀ ਕੁੱਚੀ ਢਿੱਲਾ ਢੁੱਲਾ ਬਹੁਤ ਪਈਆਂ ਨੇ, ਤੇ ਹਾਂ ਹਜੇ ਪੂਰਾ ਬਣ ਕੇ ਸੂਗੀ ਇਹ।
ਮੈਂ ਕਹਿਣਾ ਬਾਈ ਲੇਵਾ ਬੰਬ ਵਰਗਾ ਬਣਾ ਕੇ ਸੂਣਾ ਹਨਾ। ਹੂੰ ਹੂੰ ਬਣ ਕੇ ਸੂਣਾ ਬਾਈ।
ਤੇ ਅੱਛਾ ਹੋਰ ਨਹੀਂ,
ਅੱਡਰ ਚੈੱਕ ਕਰ ਲਓ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ ਹਨਾ ਬਾਈ।
ਹਾਂ ਹਾਂ ਜੀ, ਹਜੇ ਹਫਤਾ ਨਹੀਂ ਸੂੰਦੀ ਹੈਗੀ ਬਹਿਣ, ਬਾਹਲੀ ਜ਼ਿਆਦਾ ਲਓ, ਜਿਵੇਂ ਮਰਜ਼ੀ ਬੈਠੀ ਜਾਓ।
ਕੱਚੀ ਕੱਚੀ ਪਈ ਆ ਹਜੇ। ਹੂੰ, ਬਾਕੀ ਠੰਡੀ ਸੀਲ ਦਾ ਅੰਦਾਜ਼ਾ ਬਾਈ ਇੱਥੋਂ ਦਾ। ਲੈ ਬਾਈ, ਜਿਵੇਂ ਮਰਜੀ ਬੈਠੇ ਰਹੋ।
ਮੈਂ ਇਹੋ ਜਿਹੀ ਕਦੇ ਬਹਿੜ ਨਹੀਂ ਦੇਖੀ ਹੈਗੀ ਵੈਸੇ, ਕੰਮ ਕਰਦੇ ਨੂੰ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਤੇ ਇੰਨੀ ਠੰਡ।
ਠੀਕ ਆ। ਹੂੰ, ਕੱਖ ਛੱਡ ਕੇ ਹਨਾ ਮੌਜ ਨਾਲ ਉਵੇਂ ਖੜ ਗਈ।
ਹਾਂ ਦੇਖੋ ਕਿਵੇਂ ਖੜੀ ਹੈਗੀ, ਮਤਲਬ ਸ਼ਾਂਤ ਸੁਭਾਅ ਦੇ ਵਿੱਚ ਖੜੀ ਹੈਗੀ।
ਹੂੰ, ਲੈ ਬਾਈ ਖੜੀ ਦੇਖ ਲਓ। ਹੂੰ, ਬਾਹਲੀ ਸ਼ਾਂਤ ਸੁਭਾਅ ਦੀ ਆ ਗਈ।
ਹਾਂ
ਬਾਈ ਨੇ ਹੱਥ ਫੇਰਨਾ ਸ਼ੁਰੂ ਕੀ ਕਰਿਆ ਤੇ ਮੌਜ ਨਾਲ ਖੁਰਲੀ ਜਿਵੇਂ ਸੌਂਦਾ ਪਸ਼ੂ ਆਇਆ ਹੋ ਕੇ ਖੜ ਗਈ ਹੈ ਨਾ।
ਐ ਹੋ। ਹਾਂਜੀ ਹਾਂਜੀ ਹਾਂਜੀ,
ਹੂੰ, ਬਾਕੀ ਆਪਾਂ ਬਾਈ ਥਣ ਚੈੱਕ ਕਰਾ ਦਿੰਦੇ ਹਾਂ, ਕੱਲਾ ਕੱਲਾ ਥਣ ਨਾ, ਪੂਰੀ ਵਿੱਥੀ ਵਾਲਾ ਥਣ ਲੱਗਿਆ ਵਾ, ਸਾਫ ਬਹੁਤ ਆ ਯਾਰ ਲੇਵਾ ਹਨਾ।
ਬਾਹਲੀ ਸਾਫ਼ ਹੈ ਵੀਰੇ। ਹਾਂ ਹਾਂਜੀ ਹਾਂਜੀ ਹਾਂਜੀ
ਲੈ ਬਾਈ ਕੱਲਾ ਕੱਲਾ ਥਣ, ਵਿੱਥੀ ਵਾਲਾ ਥਣਾ ਪੂਰੇ। ਖੋਲ ਦੇ ਭਰਾ ਮਾੜੀ ਜੀ, ਤੋੜ ਦੇ ਖੋਲ ਕੇ। ਬਾਈ ਕੱਦ ਵੱਡ ਚੰਗਾ, ਰਾਜੀ ਫੁੱਲ ਆ, ਸੰਨੀ ਭਲੀ ਚੰਗੀ ਆ ਗਈ, ਲਿੱਸੀ ਲਾਮੀ ਕਿਸੇ ਪੱਖ ਤੋਂ ਨਹੀਂ ਬਾਈ। ਇਹ ਸਾਹੀਵਾਲ ਚ ਪੈ ਜਾਂਦੀ ਹੈ ਹਨਾ।
ਹਾਂਜੀ, ਵਧੀਆ। ਹਾਂਜੀ ਹਾਂਜੀ, ਸਾਹੀਵਾਲ ਦੇ ਵਿੱਚ ਜਰਸੀ ਦਾ ਕ੍ਰਾਸ ਆ ਵੀਰੇ ਇਹ।
ਹੂੰ, ਸਾਹੀਵਾਲ ਤੇ ਬਾਈ ਜਰਸੀ ਦਾ।
ਹਾਂ ਇਧਰ।
ਮੈਂ ਕਹਣਾ ਯਾਰ ਗੁੰਦਮੀ ਬਹੁਤ ਆ ਸਰੀਰ ਦੀ ਹਨਾ, ਗੋਲ ਗੋਲ ਪਈ ਆ ਵੀਰੇ ਹਨਾ।
ਹਾਂਜੀ ਬਈ, ਪਲੀ ਹੋਈ ਹੈਗੀ। ਹਾਂ
ਬਾਕੀ ਬਈ ਫੈਟ ਚੰਗੀ, ਉਹ ਮੱਝਾਂ ਵਰਗਾ ਦੁੱਧ, ਉਹ ਗਰਮੀ ਬਿਲਕੁਲ ਹੀ ਨਹੀਂ ਮੰਨਣੀ ਕਿ ਨਹੀਂ ਵੀਰੇ।
ਮੋੜ ਲੈ ਵੀਰੇ, ਕੋਈ ਗੱਲ ਨੀ।
ਹਾਂ ਜੀ ਵੀਰੇ, ਪੰਤਾਲੀ ਪਲੱਸ ਹੀ ਇਹਦੀ ਫੈਟ ਹੋਊਗੀ।
ਠੀਕ ਹੈ ਵੀਰੇ।
ਹਾਂ
ਲੈ ਬਾਈ ਤੋਰਾ ਤਰਾ ਚੈੱਕ ਕਰ ਲਓ, ਜਮਾ ਇੱਕ ਨੰਬਰ ਤੋਰਾ ਗਾ। ਮੋੜ ਲੈ ਬਾਈ, ਕੋਈ ਗੱਲ ਨਹੀਂ।
ਹਾਂ
ਬਾਕੀ ਚਮਕ ਚਮਕ ਬਹੁਤ ਆ ਯਾਰ ਹਨਾ।
ਬਾਈ, ਪਲੀ ਹੋਈ ਆ ਵਧੀਆ ਸੰਭੀ ਖੁਰਾਕ ਤੇ ਹਨਾ।
ਹੂੰ ਸਾਂਭੀ ਵੀ ਫੁੱਲ ਆ ਗਈ।
ਹਾਂ,
ਤੇ ਕੀ ਮੁੱਲ ਆ ਬਾਈ ਦਵਿੰਦਰ ਫਿਰ?
ਇਹਦਾ ਵੀਰੇ ਮੁੱਲ ਬਸ ਦੇਣ ਲੈਣੀ ਕਰਾਂਗੇ ਆਪਾਂ, ਚੁਤਾਲੀ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ ਆਪਾਂ।
ਹੂੰ ਠੀਕ ਆ ਬਾਈ, ਕਹਿੰਦਾ ਦੇਣ ਲੈਣੀ ਬਾਈ ਮੁੱਲ ਕਰਾਂਗੇ ਚੁਤਾਲੀ ਹਜ਼ਾਰ ਦੀ ਵੀਰੇ, ਚੁਤਾਲੀ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ ਬਾਈ।
ਹਾਂ ਹਾਂ ਜੀ, ਚੁਤਾਲੀ ਚੁਤਾਲੀ ਦੇ ਦਾਂਗੇ ਜੀ।
ਇਹ ਮੰਨ ਲਓ ਵੀ ਇੱਕ ਤਰ੍ਹਾਂ ਦੀ ਮੱਝ ਹੀ ਆ ਕਿ ਨਹੀਂ ਬਾਈ?
ਹਾਂ, ਮੱਝਾਂ ਦਾ ਮੁਕਾਬਲਾ ਹੀ ਕਰੂ ਵੀਰੇ ਇਹ।
ਹੂੰ ਮੱਝਾਂ ਦਾ ਮੁਕਾਬਲਾ ਕਰੂਗੀ,
ਅੱਛਾ ਇਹ ਆ ਮੂਹਰੇ ਗਰਮੀ ਆਉਂਦੀ ਹੈ, ਗਰਮੀ ਨਹੀਂ ਮੰਨਦੀ ਇਹ।
ਗਰਮੀ ਮੰਨਦੀ ਨਹੀਂ ਬਾਈ, ਸਹੀ ਗੱਲ ਆ।
ਹਾਂ, ਗਰਮੀ ਨਹੀਂ ਮੰਨਦੀ ਤੇ ਦੁੱਧ ਵੀ ਵਧੀਆ ਦੇਊਗੀ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂਜੀ, ਇਹ ਚੀਜ਼ ਹੈ। ਹਾਂ ਜੀ,
ਬਾਕੀ ਚਮਕ ਵਾਲੀ ਹੈ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ ਹਨਾ। ਬਾਕੀ ਅਗਲੇ ਦੀ ਸੇਵਾ ਸੰਭਾਲਾ ਵੀਰੇ।
ਹਾਂਜੀ ਹਾਂਜੀ। ਬਾਕੀ ਇਹ ਹੈਗਾ ਜੀ ਗੱਲ ਦੁੱਧ ਅਗਲੇ ਦੀ ਸੇਵਾ ਦਾ।
ਹੂੰ ਬਾਈ ਲੇਵਾ ਚੈੱਕ ਕਰ ਲਓ ਦੋਨਾਂ ਪਾਸਿਆਂ ਨੂੰ ਹੈਗਾ, ਜਿੰਨਾ ਕਰਮ ਵਾਲੀ ਦਾ ਮਗਰ ਨੂੰ ਲੇਵਾ ਉਨਾ ਹੀ ਮੂਹਰ ਨੂੰ ਆ, ਗਿੱਠ ਮੂਹਰ ਨੂੰ ਆ, ਜੇ ਆਪਾਂ ਕਹੀਏ ਨਾ ਗਿੱਠ ਮਗਰ ਨੂੰ ਆ, ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ। ਅੱਛਾ, ਪੂਰਾ ਵਧੀਆ ਬਣ ਕੇ ਸੂਣਾ ਹੈ ਵੈੜ ਨੇ।
ਹੂੰ ਬਣ ਕੇ ਸੂਣਾ।
ਹਾਂ ਹਾਂਜੀ ਹਾਂਜੀ, ਲਓ ਲਓ, ਹਾਂ ਦੇਖ।
ਬਾਲ ਢਿੱਲਾ ਮੜੀਆਂ ਚੈੱਕ ਕਰਾ ਦੇ ਬਾਈ, ਖੋਲ ਕੇ ਖਿੱਚ ਕੇ ਦਵਿੰਦਰ। ਲੈ ਬਾਈ ਬਾਲ ਢਿੱਲਾ ਚੈੱਕ ਕਰ ਲਓ, ਹਜੇ ਤਾਂ ਲੇਵਾ ਕੱਚੇ ਪਿਆ ਗਾ ਜੇ ਆਪਾਂ ਕਹਦੇ ਹਨਾ।
ਹਾਂ, ਆਹ ਤਾਂ ਭਲਾ ਕਰੀ ਜਾਂਦੀ ਹੈ ਇਸਦਾ ਬੱਚੀ।
ਹੂੰ ਹੂੰ ਅੱਗੇ ਬਾਈ ਦੋ ਨੰਬਰ ਤੇ।
ਹਾਂ ਹਾਂਜੀ ਵੀਰੇ, ਇਹ ਆਪਣੇ ਕੋਲੇ ਮਤਲਬ ਕਿ ਤੋਕੜ ਬਹਿੜ ਹੈਗੀ।
ਠੀਕ ਆ,
ਹਾਂਜੀ, ਚੌਥਾ ਸੂਆ ਹੋਊਗੀ ਬਾਈ ਇਹ।
ਠੀਕ ਆ, ਚੌਥਾ ਸੂਆ
ਹਾਂਜੀ, ਇਸ ਵਕਤ ਇਹਦੇ ਥੱਲੇ ਤੇਰਾਂ ਲੀਟਰ ਤਿਆਰ ਆ ਕੰਡੇ ਵਾਲਾ ਵੀਰੇ।
ਕੰਡੇ ਵਾਲਾ ਵੀਰੇ, ਦੇ ਜੇ ਕੋਈ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ।
ਆਪਦੀ ਤਸੱਲੀ ਕਰਕੇ ਲਵੇ, ਮਤਲਬ ਤੇਰਾਂ ਲੀਟਰ ਆਪਦਾ ਮਿਣ ਕੇ ਆਪਣੇ ਘਰੋਂ ਲੈ ਕੇ ਜਾਵੇ।
ਠੀਕ ਆ, ਠੀਕ ਆ ਵੀਰੇ।
ਠੀਕ ਹੈ ਜੀ।
ਹੂੰ
ਬਾਕੀ ਅੱਗੇ ਜਾ ਕੇ ਅਗਲੀ ਸੇਵਾ, ਇਹਨੂੰ ਵਧਾ ਵੀ ਸਕਦਾ ਤੇ ਇਹਨੂੰ ਘਟਾ ਵੀ ਸਕਦਾ, ਹੈਨਾ।
ਸਹੀ ਗੱਲ ਆ ਵੀਰੇ, ਬਾਕੀ ਅਗਲੇ ਦੀ ਸੇਵਾ ਹਨਾ।
ਹਾਂ ਜੀ, ਅੱਛਾ ਸੀਲ ਠੰਡੀ ਇਹ ਵੀ ਆ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਠੀਕ ਆ।
ਹਾਂ ਜੀ, ਸੂਈ ਨੂੰ ਵੀਰੇ ਦੱਸਣ ਦੀ ਗੱਲ ਆ, ਤਿੰਨ ਕੁ ਮਹੀਨੇ ਹੋਏ ਇਹਨੂੰ।
ਉਹ ਵੈਸੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ? ਠੀਕ ਆ, ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂ ਜੀ, ਤਿੰਨ ਕੁ ਮਹੀਨੇ। ਹਾਂ ਜੀ, ਤਿੰਨ ਕੁ ਮਹੀਨੇ ਦੇ ਕਰੀਬ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਆ। ਤੇ ਲੇਵਾ ਬਈ ਆਪਾਂ ਚੈੱਕ ਕਰਾ ਦਿੰਦੇ, ਮੈਂ ਕਹਿਣਾ ਫਿਕਸ ਜਿਹਾ ਰੱਖਦੀ ਆ ਵੀਰੇ ਹਨਾ।
ਬਾਲ। ਹਾਂਜੀ ਹਾਂਜੀ, ਵਧੀਆ ਫਿਕਸ ਜਿਹਾ ਲੇਵਾ, ਠੋਸ ਜਿਹਾ।
ਹੂੰ ਹਜੇ ਚਵਾਈ ਚ ਟਾਈਮ ਪਿਆ ਬਾਈ, ਕਿੰਨਾ ਟਾਈਮ ਹੋ ਗਿਆ ਵੀਰੇ ਅੰਦਾਜ਼ਾ?
ਹਜੇ ਤਾਂ ਵੀਰੇ
ਚਾਰ ਸਾਢੇ ਚਾਰ ਦਾ ਟਾਈਮ।
ਹਾਂ ਬਸ ਚਾਰ ਕੁ ਦੇ ਕਰੀਬ ਹੋਏ ਆ।
ਹੂੰ ਚਾਰ ਕੁ ਦੇ ਕਰੀਬ ਦਾ ਟਾਈਮ ਆ ਬਈ।
ਹਾਂਜੀ ਹਾਂਜੀ ਹਾਂਜੀ
ਮੈਂ ਕਹਿਣਾ ਨਾੜਾਂ ਬਹੁਤ ਸੋਹਣੀਆਂ ਯਾਰ ਲੇਵੇ ਤੇ ਹਨਾ ਬਾਈ, ਗੰਦੀ ਪਈ ਆ।
ਬਾਈ, ਇਹ ਇਹ ਵੀ ਆਪਾਂ ਪਿੰਡ ਚੋਂ ਹੀ ਲੈਤੀ ਆ ਵਹਿੜ।
ਹੂੰ
ਇਹਨੂੰ ਮੈਂ ਸੱਜਰ ਨੂੰ ਖਰੀਦਦਾ ਸੀਗਾ, ਉਦੋਂ ਇਹਦੇ ਥੱਲੇ ਛੱਬੀ ਲੀਟਰ ਦੁੱਧ ਸੀਗਾ।
ਠੀਕ ਆ। ਸੱਜਰ ਥੱਲੇ ਛੱਬੀ ਲੀਟਰ।
ਹਾਂ ਹਾਂ ਜੀ, ਆਪਣੇ ਚੋਣ ਦੀ, ਮਤਲਬ ਮੈਂ ਖੁਦ ਚੋਈ ਆ ਇਹ ਬਹਿੜ ਸੱਜਰ ਇਸੇ ਸੂਏ ਤੇ ਮੈਂ ਖਰੀਦਦਾ ਸੀ।
ਹੂੰ ਠੀਕ ਆ, ਠੀਕ ਆ,
ਚਲੋ ਸੌਦਾ ਨਹੀਂ ਹੋਇਆ ਉਸ ਵਕਤ।
ਠੀਕ ਆ,
ਤੇ ਛੱਬੀ ਲੀਟਰ ਦੁੱਧ ਮੇਰਾ ਆਪਦਾ ਚੋਇਆ ਹੋਇਆ ਇਸ ਬਹਿੜ।
ਠੀਕ ਆ ਵੀਰੇ।
ਹਾਂਜੀ, ਹੁਣ ਇਸ ਵਕਤ ਤੇਰਾਂ ਦੇ ਕਰੀਬ, ਮਤਲਬ ਤੇਰਾਂ ਹੀ ਆ, ਤੇਰਾਂ ਦੇ ਕਰੀਬ ਦੁੱਧ ਤਿਆਰ ਹੈ ਇਹਦੇ ਥੱਲੇ।
ਹੂੰ ਆਹੋ, ਉਹਦਾ ਮਤਲਬ ਇਹ ਮਤਲਬ ਇਹ ਆ ਬਾਈ ਵੀ ਦੁੱਧ ਵਾਲਾ ਉਹ ਹੈਗਾ ਭਾਂਡਾ ਹਨਾ।
ਹਾਂਜੀ ਹਾਂ ਜੀ, ਮੈਂ ਮੈਂ ਉਹੀ ਇੱਕ ਦੱਸ ਦਾਂਗਾ ਕਿ ਅੱਗੇ।
ਹੂੰ
ਅੱਛਾ ਹੋਰ ਦੱਸਦਾ ਜੀ, ਇਹਦੇ ਟੀਕਾ ਭਰਾਇਆ ਹੋਇਆ ਹੈਗਾ ਅਠਾਈ ਤਰੀਕ ਦਾ।
ਠੀਕ, ਅਠਾਈ ਤਰੀਕ ਦਾ ਟੀਕਾ ਲੱਗਿਆ ਵਾ।
ਹਾਂ, ਚਲੋ ਸੁੱਖ ਨਾਲ ਇਹ ਗੱਭਣ ਰਹਿ ਜੇ ਤੇ ਮਤਲਬ ਕਿ ਗਾਹਾਂ ਨੂੰ ਵਧਣ ਵਾਲੀ ਚੀਜ਼ ਹੈ ਇਹ ਦੁੱਧ ਨੂੰ, ਜਿਹਨੇ ਦੁੱਧ ਨੂੰ ਤਿਆਰ ਕਰਨੀ ਆ।
ਹੂੰ
ਹਾਂਜੀ ਵੀਰੇ,
ਬਾਕੀ ਆਰਡਰ ਆਪਾਂ ਚੈੱਕ ਕਰਾਣੇ ਬਾਈ, ਸੋਹਣਾ ਬਹੁਤ ਆ, ਲੇਵਾ ਫਿਕਸ ਰੱਖਦੀ ਆ। ਬਾਕੀ ਥਣ ਦੀ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਮੁੱਠੀ ਵਾਲਾ ਥਣਾ, ਗੁਲਾਬੀ ਗੁਲਾਬੀ ਥਣਾ। ਬਾਕੀ ਧਾਰ ਕਿਵੇਂ ਆ ਵੀਰੇ?
ਧਾਰ ਵੀਰੇ ਓਕੇ ਆ, ਪੋਲੀ ਆ ਤੇ ਗੋਲ ਧਾਰ ਆ, ਬਹੁਤ ਸੋਹਣੀ ਧਾਰ ਹੈ ਜੀ।
ਹੂੰ ਠੀਕ ਆ, ਖੋਲ ਦੇ ਵੀਰੇ ਮਾੜਾ ਜਿਹਾ।
ਹਾਂਜੀ,
ਬਾਕੀ ਸਿੰਗ ਜ਼ਰੂਰ ਆ ਥੋੜੇ ਥੋੜੇ ਹਨਾ।
ਹਾਂ ਜੀ, ਸਿੰਗ ਜ਼ਰੂਰ ਆ, ਪਰ ਕੋਈ ਦਿੱਕਤ ਵਾਲੀ ਗੱਲ ਨਹੀਂ, ਸੀਲ ਸੀਲ ਠੰਡੀ ਆ।
ਹੂੰ ਕਹਿੰਦੀ ਕੁਛ ਨਹੀਂ ਹੈ ਨਾ।
ਹਾਂਜੀ,
ਬਾਕੀ ਦੁੱਧ ਵੀ ਬਾਈ ਮੱਝਾਂ ਵਰਗੀ ਹੋਊ ਆੜਾ ਹਨਾ।
ਇਹਦਾ ਵੀ ਮੱਝਾਂ ਵਰਗੇ ਹੋਊਗਾ।
ਲੈ ਬਾਈ ਫੇਸਬੁੱਕ ਚੈੱਕ ਕਰ ਲਓ, ਕਰਮ ਵਾਲੀ ਦਾ ਬਹੁਤ ਪਿਆਰਾ। ਬਾਕੀ ਕਹਿੰਦੀ ਕੁਛ ਨਹੀਂ, ਸਿੰਗ ਜ਼ਰੂਰ ਆ ਕਰਮ ਵਾਲੀ ਦੇ ਥੋੜੇ ਥੋੜੇ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਕੱਦ ਵੱਡ ਵਾਲੀ ਆ, ਲਿੱਸੀ ਲਾਮੀ ਨਰੋਈ ਨਿੱਗਰ ਫੁੱਲ ਆ ਗਈ ਬਾਈ।
ਹਾਂਜੀ,
ਤੋਰਾ ਤਾਰਾ ਵੀ ਇੱਕ ਨੰਬਰ ਨਹੀਂ ਬਾਈ। ਬਾਕੀ ਕੋਈ ਬੁਢਾਪਾ ਜਾਂ ਅੰਗ ਚ ਨਹੀਂ ਹੈਗੀ।
ਨਹੀਂ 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 ਨਹੀਂ, ਵਧੀਆ ਸਮੀ ਹੋਈ ਆ।
ਹੂੰ ਹੂੰ ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਇਹਦਾ ਵੀਰੇ ਮੁੱਲ ਨਹੀਂ ਕਰਦੇ ਆਪਾਂ, ਦੇਣ ਲੈਣੀ ਕਰਾਂਗੇ, ਚੌਂਤੀ ਹਜ਼ਾਰ ਰੁਪਏ ਦੀ ਦੇਣੀ ਹੈ ਵੀ।
ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਮੁੱਲ ਨਹੀਂ ਕਰਦੇ ਇਹਦਾ, ਆਪਾਂ ਦੇਣ ਲੈਣ ਵਾਲੀ ਗੱਲ ਹੀ ਕਰਦੇ ਆ।
ਹਾਂ ਹਾਂਜੀ ਵੀਰੇ, ਚੌਂਤੀ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਚੌਂਤੀ ਹਜ਼ਾਰ ਵੀਰੇ। ਠੀਕ ਆ ਵੀਰੇ, ਠੀਕ ਆ।
ਹਾਂਜੀ,
ਬਾਕੀ ਆਏ ਗਏ ਤਾਂ ਥੋੜਾ ਘਣਾ ਮਾਣ ਤਾਣ ਹੋ।
ਕੋਈ ਗੱਲ ਨਹੀਂ, ਮਾਣ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਨਗ ਸੀਗੇ ਬਾਈ ਭਰਾ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਜ਼ਰੂਰ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।